ਸਾਡੇ ਗੁਰਦੀਪ ਸਿੰਘ ਜੀ ਮੂਮ ਬੜਾ ਪਿਆਰ ਵਾਲੇ ਨੇ, ਬੜਾ ਜਦੋਂ ਵੀ ਫੋਨ ਕਰਦੇ ਆ ਬਹੁਤ ਜ਼ਿਆਦਾ ਨਿਮਰਤਾ ਦੇ ਨਾਲ ਬੋਲਣਾ। ਇਹਨਾਂ ਨਾਲ ਵੀ ਬਾਬਾ ਜੀ ਇਸੇ ਤਰ੍ਹਾਂ ਪ੍ਰੇਮ ਪਿਆਰ ਬਣਿਆ ਰਹੇ। ਬਾਬਾ ਜੀ ਇਹਨਾਂ ਨੂੰ ਵੀ ਸਾਰੇ ਸੇਵਾਦਾਰਾਂ ਨੂੰ ਚੜ੍ਹਦੀਆਂ ਕਲਾ ਰੱਖਣਾ, ਸਤਿਗੁਰੂ ਮਹਾਰਾਜ ਮਿਹਰਾਂ ਭਰਿਆ ਹੱਥ ਰੱਖਣਾ, ਇਸ ਅਸਥਾਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਸਤਿਗੁਰੂ ਮਹਾਰਾਜ ਜੀ ਬਖਸ਼ਣ। ਜੇ ਕੋਈ ਸ਼ਬਦ ਦਾਸ ਤੋਂ ਬੋਲਿਆ ਗਿਆ ਹੋਵੇ, ਬੋਲਦਿਆਂ ਬੋਲਦਿਆਂ ਸੌ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਤਾਂ ਦਾਸ ਆਪ ਜੀ ਨੂੰ ਹੱਥ ਜੋੜ ਕੇ ਮਾਫੀ ਮੰਗਦਾ। ਸੰਗਤ ਬਖਸ਼ਣ ਯੋਗ ਨੇ, ਕਿਉਂਕਿ ਹੁਣ ਆਪਾਂ ਬਾਬਾ ਜੀ ਦੇ ਪ੍ਰਵਚਨ ਸੁਣਨੇ ਨੇ। ਸਾਰੇ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਮਹੀਨੇ ਬਾਈ ਤਰੀਕ ਨੂੰ ਮੈਂ ਬਾਬਾ ਜੀ ਦੇ ਕੋਲ ਬੈਠਾ ਸੀ ਤੇ ਬਾਬਾ ਜੀ ਕਹਿੰਦੇ ਉੱਠ ਕੇ ਖੜੇ ਹੋ ਕੇ ਕਹਿੰਦੇ ਮੇਰਾ ਦਿਲ ਕਰਦਾ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂ, ਮੇਰੀ ਜਿਹੜੀ ਬਾਕੀ ਉਮਰ ਉਹ ਬਾਬਾ ਗੁਰਦਿਆਲ ਸਿੰਘ ਨੂੰ ਲੱਗ ਜੇ। ਇਹੋ ਜਿਹੇ ਮਹਾਂਪੁਰਸ਼ ਨਹੀਂ ਲੱਭਦੇ ਜਿਹੜੇ ਸੰਸਾਰ ਨੂੰ ਸਤਿਗੁਰ ਦੇ ਦਰ ਨਾਲ ਜੋੜਨ ਆਏ ਆ। ਤਪ ਸਥਾਨ ਤੇ ਪਹੁੰਚਣ ਤੇ ਬਾਬਾ ਜੀ ਦਾ ਤਪ ਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਕੋਟਨ ਕੋਟ ਵਾਰ ਧੰਨਵਾਦ। ਮਹਾਂਪੁਰਖਾਂ ਨੂੰ ਬੇਨਤੀ ਹੈ ਗੁਰੂ ਘਰ ਵੱਲੋਂ ਸਤਿਕਾਰ ਪ੍ਰਾਪਤ ਕਰਨ ਜੀ। ਬਾਬਾ ਜੀ ਨੇ ਸਤਿਕਾਰ ਕਰਨਾ ਤਪ ਸਥਾਨ ਵੱਲੋਂ। ਬੋਲੇ ਸੋ ਨਿਹਾਲ। ਨਾਲ ਹੀ ਮਹਾਂਪੁਰਖਾਂ ਦੇ ਸੁਪੁੱਤਰ ਭਾਈ ਰਣਵੀਰ ਸਿੰਘ, ਉਹਨਾਂ ਦਾ ਵੀ ਤਪ ਸਥਾਨ ਵੱਲੋਂ ਸਤਿਕਾਰ ਕੀਤਾ ਜਾਣਾ। ਮੈਂ ਬੇਨਤੀ ਕਰਾਂ ਰਣਵੀਰ ਸਿੰਘ ਨੂੰ ਉਹ ਵੀ ਸਟੇਜ ਤੇ ਆ ਜਾਣ, ਮਹਾਂਪੁਰਸ਼ਾਂ ਵੱਲੋਂ ਸਤਿਕਾਰ ਕੀਤਾ ਜਾਣਾ ਜੀ। ਇਹ ਵੀ ਸਥਾਨ ਤੇ ਮਹਾਨ ਸੇਵਾਵਾਂ ਨਿਭਾਉਂਦੇ ਆ ਭਾਈ ਰਣਵੀਰ ਸਿੰਘ। ਬੋਲੇ ਸੋ ਨਿਹਾਲ। ਸਾਰੇ ਜਥੇ ਦਾ ਸਤਿਕਾਰ ਕੀਤਾ ਜਾਣਾ, ਜਥੇ ਵਾਲੇ ਮੈਂਬਰ ਸਾਰੇ ਸਟੇਜ ਤੇ ਆ ਜਾਣ ਤੇ ਉਹਨਾਂ ਦਾ ਸਤਿਕਾਰ ਬਾਬਾ ਜੀ ਕਰਨਗੇ। ਸ਼ਹੀਦ ਬਾਬਾ ਤੇਗਾ ਸਿੰਘ ਜੀ ਚੰਦ ਪੁਰਾਣਾ ਮਹਾਂਪੁਰਸ਼ਾਂ ਦੇ ਸਥਾਨ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਖਾਂ ਹੀ ਸੰਗਤਾਂ ਆਉਂਦੀਆਂ ਨੇ, ਜਿਹੜੇ ਕਹਿੰਦੇ ਦੁੱਖ ਨਹੀਂ ਟੁੱਟਦੇ ਤੇ ਮਹਾਂਪੁਰਖ ਅਰਦਾਸ ਬੇਨਤੀ ਸਤਿਗੁਰ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਕਰਦੇ ਆ। ਇੱਥੇ ਵੀ ਤੇ ਅਠਵੰਜਾ ਜੀ ਵੀ ਰਾਜਸਥਾਨ ਮਹਾਂਪੁਰਸ਼ਾਂ ਦਾ ਸਥਾਨ ਆ, ਉੱਥੇ ਵੀ ਲਾਈਨਾਂ ਲੱਗੀਆਂ ਹੁੰਦੀਆਂ। ਇਹ ਆ ਸਾਧੂ ਦੀ ਕਮਾਈ, ਰੱਬ ਦੇ ਪਿਆਰਿਆਂ ਦੀ ਕਮਾਈ। ਰੱਬ ਦੇ ਪਿਆਰੇ ਹਮੇਸ਼ਾ ਸਤਿਗੁਰ ਦੇ ਨਾਲ ਜੋੜਦੇ ਆ ਤੇ ਸੰਸਾਰ ਤੋੜਦਾ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ, ਕਹਿੰਦੇ ਜੋੜਨ ਵਰਗਾ ਪੁੰਨ ਨਹੀਂ ਕੋਈ ਤੇ ਤੋੜਨ ਵਰਗਾ ਪਾਪ ਨਹੀਂ। ਅਸੀਂ ਦੇਖਣਾ ਕਿਹੜੇ ਪਾਸੇ ਜਾਣਾ।
ਤੇ ਜੇ ਤਾਂ ਸਤਿਗੁਰ ਦੇ ਚਰਨਾਂ 'ਚ ਸਤਿਗੁਰ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ, ਸੱਚਖੰਡ ਲਈ ਜਾਣਾ, ਫਿਰ ਸਤਿਗੁਰ ਦੇ ਦਰ ਦੇ ਨਾਲ ਜੋੜਨਾ ਚਾਹੀਦਾ। ਜੇ ਕੁੰਭੀ ਨਰਕ ਜਾਣਾ, ਫਿਰ ਤੋੜਨ ਵਾਲੇ ਪਾਸੇ। ਰੱਬ ਦੇ ਪਿਆਰੇ ਹਮੇਸ਼ਾ ਤਾਰਨ ਆਉਂਦੇ ਆ, ਇਹ ਸਰਬੱਤ ਦੇ ਭਲੇ ਲਈ ਆਉਂਦੇ ਆ, ਬਹੁਤ ਸਾਰੇ ਕਾਰਜ ਮਹਾਂਪੁਰਖ ਕਰਦੇ ਆ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਛੇ ਅਕਤੂਬਰ ਨੂੰ ਮਹਾਨ ਨਗਰ ਕੀਰਤਨ ਹੋ ਰਿਹਾ ਪੰਜ ਪਿਆਰੇ ਸਹਿਬਾਨ ਦੀ ਅਗਵਾਈ ਦੇ ਵਿੱਚ, ਉਹਦੇ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਭਰਨੀ। ਮੈਂ ਬੇਨਤੀ ਕਰਾਂ ਭਾਈ ਚਰਨਪ੍ਰੀਤ ਸਿੰਘ ਜੀ ਖਾਲਸਾ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਸੱਤ ਅਕਤੂਬਰ ਨੂੰ ਜਦੋਂ ਸੰਪੂਰਨਤਾ ਹੋਣੀ ਆ ਨਾ, ਅੰਮ੍ਰਿਤ ਸੰਚਾਰ ਹੋ ਰਿਹਾ ਜੀ ਸੱਤ ਅਕਤੂਬਰ ਨੂੰ ਸਵੇਰੇ ਦਸ ਵਜੇ। ਜਿਹੜੇ ਪ੍ਰਾਣੀ ਗੁਰੂ ਵਾਲੇ ਨਹੀਂ ਬਣੇ, ਆਪੋ ਆਪਣੇ ਨਾਮ ਦਰਜ ਕਰਵਾ ਕੇ ਗੁਰੂ ਵਾਲੇ ਬਣੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਤੇ ਸਤਿਗੁਰ ਨੇ ਸਾਡੇ ਤੇ ਕਿਰਪਾ ਉਦੋਂ ਕਰਨੀ ਜਦੋਂ ਸਤਿਗੁਰ ਦੇ ਹੋ ਜਾਂਗੇ। ਮਹਾਂਪੁਰਖਾਂ ਦੇ ਆਪਾਂ ਪ੍ਰਵਚਨ ਸਰਵਣ ਕਰਿਆ, ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ। ਜਦ ਕਿਰਪਾ ਕਰਦੇ ਆ ਰੱਬ ਦੇ ਪਿਆਰੇ, ਸਤਿਗੁਰ ਦੇ ਨਾਲ ਮਿਲਾ ਦਿੰਦੇ ਆ। ਆਓ।